ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੀ ਹੋਵੋਗੇ। ਤੇ ਆਪਾਂ ਹਰ ਸਾਲ ਦੀ ਤਰ੍ਹਾਂ ਜਾਂਦੇ ਹੁੰਦੇ ਹਾਂ Shri anandpur sahib ਹੋਲੇ ਮਹੱਲੇ ਤੇ। ਐਰਕੀ ਵੀ ਜਾ ਰਹੇ ਹਾਂ Shri anandpur sahib 2025। ਕਰਦੇ ਹਾਂ ਟਰਾਲਾ ਤਿਆਰ ਤੇ ਕਰਦੇ ਹਾਂ ਤਿਆਰੀਆਂ। ਹਾਂਜੀ ਮੁੰਡਿਓ, ਕੀ ਹਾਲ ਨੇ?
ਵਧੀਆ, ਮਾਹੌਲ ਪੂਰਾ ਵੇਖ ਜੀ।
ਤੇ ਆਹ ਪੱਲੇ ਲਾਉਣੇ ਆ ਆਪਾਂ ਦੋਵੇਂ, ਪੱਲੇ ਲਾ ਕੇ ਤੇ ਫੇਰ ਉੱਤੇ ਪਾਉਂਦੇ ਆ ਪਾਈਪਾਂ ਐਂਗਲ ਲਾਉਂਦੇ ਆ, ਆਹ ਐਂਗਲ ਜੇ ਲਾ ਕੇ ਥੋੜ੍ਹਾ ਜਿਹਾ ਉੱਚਾ ਕਰਕੇ ਲਾ ਦਾਂਗੇ ਤੰਬੂ। ਜੁੜੇ ਰਹੋ ਵਲੌਗ ਦੇ ਨਾਲ ਤੇ ਚੈਨਲ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਦਿਖਾਉਂਦੇ ਆ ਗੱਲਬਾਤ। ਲਾ ਤੇ ਪੱਲੇ ਦੋਵੇਂ ਤੇ ਆ ਜਾਣਾ ਹੁੰਦਾ ਬਾਈ ਸਾਡਾ ਅੱਗੇ ਹਰ ਟਰੈਕਟਰ ਲੈ ਕੇ, ਥੋੜੀ ਮਜਬੂਰੀ ਕਾਰਨ ਇਹ ਨਹੀਂ ਜਾ ਰਿਹਾ। ਤੇ ਨਹੀਂ ਹਰ ਹਾਂ ਮਤਲਬ ਲਗਾਤਾਰ ਹੋ ਕਿੰਨੇ ਸਾਲ ਹੋ ਗਏ ਟਰੈਕਟਰ ਜਾਂਦੇ ਨੂੰ ਤੇਰੇ ਨੂੰ ਬਾਈ?
12ਵਾਂ ਸਾਲ ਹੈ।
12ਵਾਂ ਸਾਲ ਆ ਤੇ ਐਰਕੀ ਆ ਕੇ ਨਾਗਾ ਪਿਆ ਇਹਦਾ, ਉਹ ਵੀ ਥੋੜੀ ਮਜਬੂਰੀ। ਕਸਤੇ ਆ ਤੇ ਆ ਪੈਪ ਪਾ ਦੇਣੀ ਆ ਤੇ ਪੌੜੀ ਕਰਾਉਣੀ ਆ ਉੱਥੇ ਵੈਲਡ ਇੱਥੇ ਤੇ ਫੇਰ ਉੱਤੇ ਪਾ ਕੇ ਰੱਸਾ ਤੇ ਪਾਉਣੇ ਤਰਪਾਲ ਘਰ ਕੋਲੇ ਜਾ ਕੇ। ਪੌੜੀ ਕਰਾਤੀ ਵੈਲਡ ਕਰਤੀ ਗਵਾਲੀ ਨੇ। ਬਹੁਤ ਆ, ਬਹੁਤ ਆ। ਤੇ ਇੱਕ ਆਹ ਕਿੱਲੀਆਂ ਜਿਹੀਆਂ ਡਿੱਗਣ ਤੋਂ ਆ ਥੋੜ੍ਹੀਆਂ ਥੋੜ੍ਹੀਆਂ ਵੈਲਡ ਕਰਾਂਗਾ, ਗ੍ਰਾਈਂਡਰ ਨਾਲ ਪੱਟ ਲਾਂਗੇ ਬਾਅਦ ਚ। ਆ ਪੈਪ ਲਾਤੀ, ਜਾ ਕੇ ਪਾਉਂਦੇ ਆ ਤਰਪਾਲ। 20 ਗੱਦੇ ਰੱਖ ਲਈ ਗੁਰਦੁਆਰਾ ਸਾਹਿਬ ਤੋਂ ਤੇ ਜਾ ਕੇ ਕਰਦੇ ਆ ਸੈਟਿੰਗ। ਫਿਰ ਹੁਣ ਜਾਂਦੇ ਆ ਘਰੇ ਉਧਰ। ਪਤਾ ਹੀ ਆ ਰਸਾ ਆ ਪਾਇਆ ਰਸਾ ਥੱਲੇ ਤੇ ਉੱਤੇ ਤਰਪਾਲ ਪਾਉਂਦੇ ਆ।
ਲਓ ਜੀ, ਪਰਾਲੀ ਲੈਣ ਜਾਂਦੇ ਆ ਹੁਣ। ਥੱਲੇ ਰੱਖਣਾ ਤੇ ਥੱਲੇ ਫਿਰ ਬੁੜਕਣਗੇ ਬਾਹਲਾ, ਨਹੀਂ ਤਾਂ ਇਹ ਪਰਾਲੀ ਰੱਖ ਕੇ ਗੱਦੇ ਰੱਖ ਲਏ ਫਿਰ ਸਹੀ ਹੋਊਗਾ।
ਰੱਖੀ ਜਾਂਦੇ ਆ ਮੁੰਡੇ ਲੋ ਜੀ। ਹਾਂ, ਜਲੂਸ ਜਿਹਾ ਲੱਗੂ ਕਿਹੜਾ ਟਰਾਲਾ, ਪਰ ਪਾਉਂਦੇ ਆ ਵਿੱਚ। ਹਾਂ, ਮੋਡੀਫਾਈ ਕਰ ਦਾਂਗੇ ਮਾੜਾ ਜਿਹਾ। ਏਦਾਂ ਰੱਖਤੀ ਮੁੰਡਿਆਂ ਨੇ ਪਰਾਲੀ ਪੱਧਰਿਆ ਕਰਕੇ ਤੇ ਆਹ ਮੁੰਡੇ ਆਏ ਵਿਸ਼ੇਸ਼ ਤੌਰ ਤੇ, ਨਹੁੰ ਹੀ ਚੱਬੀ ਜਾਂਦੇ ਹੁਣ ਤਾਂ। ਆਹ ਪਰਾਲੀ ਰੱਖਤੀ ਵਿੱਚ ਤੇ ਤਰਪਾਲ ਵਿਛਾ ਕੇ ਉੱਤੇ ਫਿਰ ਗੱਦੇ ਰੱਖ ਦਾਂਗੇ। ਗੱਦੇ ਵੀ ਰੱਖ ਲਿਆ ਵਿੱਚ ਮੁੰਡਿਆਂ ਨੇ ਤਰਪਾਲ ਪਾ ਕੇ ਤੇ ਉੱਤੇ ਹੀ ਪਾਤੀਆਂ ਤਰਪਾਲਾਂ ਤੇ ਰੱਸੇ ਪਾਈ ਜਾਂਦੇ ਆ। ਵੇ ਲੈ, ਬਹੁਤ ਸੋਹਣਾ ਜ਼ੋਰ ਮਾਰਿਆ, ਅੱਧ ਚ ਹੀ ਰਹਿ ਗਿਆ। ਲੈ ਬਈ, ਖਤਮ ਕਾਹਤੋਂ ਹੋਇਆ? ਪਰ ਰੱਸਾ ਨਹੀਂ ਪਹੁੰਚਦਾ ਦੂਜੇ ਪਾਸੇ। ਚੱਲ।
ਰੱਸਾ ਪਹੁੰਚੇਗਾ।
ਹਲੇ ਵੀ ਨਹੀਂ ਪਹੁੰਚਣਾ। ਲੈ ਖਿੱਚ ਮਗਰ ਖਿੱਚ, ਰੱਸਾ ਤਾਂ ਅੱਧ ਚ ਪਿਆਗਾ।
ਵਾਹਵਾ ਇਕੱਠਾ ਕਰ ਲੈ।
ਹਾਂ, ਇਧਰੋਂ ਇਕੱਠਾ ਕਰ ਪੰਛੀ, ਖਿੱਚ ਹੋਰ।
ਆ ਹੀ ਛੱਡ ਦੇ ਗੋਲਾ ਜਿਹਾ।
ਨਹੀਂ, ਚੱਲ।
ਚੱਲ ਬਈ, ਚਲੋ ਵੇਖਦੇ ਆ ਵੇਖ ਕੀ ਬਣਦੀ ਹੈ ਗੱਲ।
ਜਾਂਦਾ ਭਲਾ ਉਧਰ।
ਠੀਕ ਆ।
ਲੈ ਜਾ ਸੁਖਾ।
ਨਾਨੇ ਦਾ ਮੁੰਡਾ ਅਕਾਲੀ ਦਲ ਵਾਲਾ ਝੰਡਾ ਲਈ ਫਿਰਦਾ, ਦਿਖਾਈ ਸਿੱਧਾ ਕਰਕੇ। ਝੰਡਾ ਹੀ ਗਲਤ ਆ ਗਈ, ਸਹੀ ਗੱਲ। ਲੈ, ਸ਼ੋਰੂਮ ਅਕਾਲੀ ਦਲ।
ਆਹ ਲਾ ਲਾ ਝੰਡਾ ਨੀਲਾ ਮੁੰਡਿਆਂ ਨੇ ਵੱਡਾ। ਲੋ ਜੀ, ਆਹ ਖੜ੍ਹਾਤਾ ਘਰੇ ਟਰਾਲਾ ਤਿਆਰ ਕਰਕੇ, ਗੱਦੇ ਗੁੱਦੇ ਰੱਖ ਕੇ, ਤਰਪਾਲਾਂ ਸਹੀ ਪਾ ਕੇ। ਨੂੰ ਜਾਂਦੇ ਹੁਣ, ਕੱਲ੍ਹ ਨੂੰ ਕਰ ਲਾਂਗੇ ਮਾੜਾ ਮੋਟਾ ਕੰਮ ਤੇ ਫਿਰ ਦੇਖਦੇ ਆਂ ਕੀ ਬਣਦਾ, ਕਦੋਂ ਤੁਰਨਾ। ਕੱਲ੍ਹ ਨੂੰ ਹੀ ਤੁਰਨਾ ਆਪਾਂ 12 ਤਰੀਕ ਨੂੰ। ਆ ਕੱਢਤਾ ਬਾਹਰ ਜੀ, ਰਾਤ ਜਾ ਵੜੇ ਟਾਈਮ ਨਾਲ ਘਰੇ ਤੇ ਹੁਣ ਆਇਆ, ਟਰਾਲਾ ਬਾਹਰ ਕੱਢਤਾ ਤੇ ਟਰੈਕਟਰ ਧੋਨੇ ਆ ਮਾੜਾ ਜਿਹਾ। ਆਹ ਸਲੈਂਸਰ ਲਾਹਤਾ ਤੇ ਉਹ ਆਹ ਲਾਉਣਾ।
ਇੱਧਰ ਦੀ ਚੜ੍ਹ ਗਿਆ, ਉਧਰ ਦੀ, ਜਿਵੇਂ ਰੱਬ ਵੱਲੋਂ ਬਚਾ ਹੋਣਾ ਹੁੰਦਾ।
ਲੋ ਜੀ, ਧੋਤਾ ਟਰੈਕਟਰ, ਆਹ ਲਾ ਦਿੱਤਾ ਪੈਪ ਇਹ। ਝੰਡਾ ਕੱਸਤਾ ਲੋ ਜੀ। ਕੱਸਤਾ ਨਹੀਂ ਪਈ ਝੰਡਾ?
ਕਸੀ ਜਾਂਦੇ ਵਾਲੇ।
ਕਸੀ ਜਾਂਦੇ ਵਾਲੇ।
ਦੀ ਉਹ ਕਰ ਦੇਣਾ ਉਹਨੂੰ।
ਹਾਂ। ਤਾਰਾਂ ਤੂਰਾਂ ਲੈ ਆਂਦੀਆਂ ਮੁੰਡਿਆਂ ਨੇ, ਬਲਬ ਬੁਲਬ ਲੈ ਆਂਦੇ। ਜਗਾਵਾਂਗੇ, ਪੂਰਾ ਜਗਾ ਦੇਣਾ ਟਰਾਲਾ ਵਿੱਚੋਂ। ਆਹ ਬੈਟਰੀ ਤੇ ਜਗਾ ਲਾਂਗੇ ਕੇਰਾਂ ਜਾਂਦੇ ਜਾਂਦੇ। ਤੇ ਜਗਾਉਣ ਨੂੰ ਆਹ ਛੋਟੇ ਲਾ ਦਾਂਗੇ ਤੇ ਆਹ ਤਾਰ ਲਿਆਂਦੀ ਆ ਆਹ ਵਾਲੀ, ਇਹ ਉੱਥੋਂ ਲਾ ਦਾਂਗੇ ਵੱਡੇ ਬਿਜਲੀ ਦਾ, ਤੇ ਆਹ ਬੈਟਰੀ ਤੋਂ ਲਾ ਦਾਂਗੇ। ਜਗਾਉਂਦੇ ਆ, ਫਿਰ ਰਾਤ ਲੋਈ ਜਾਣੀ ਆ ਜਾਂਦਿਆਂ ਨੂੰ।
ਤਾਰ ਤੂਰ ਵੀ ਕੁੱਟਣੀ ਮੁੰਡਿਆਂ ਨੇ।
ਹਾਂ।
ਆਹ ਕਰਮਚਾਰੀ ਦਿਖਾ ਦੇ, ਸਫਾਈ ਵਾਲਾ, ਸਫਾਈ ਵਾਲਾ ਕਰਮਚਾਰੀ।
ਆਹ ਦੀਪ ਸਫਾਈ ਕਰੀ ਜਾਂਦਾ।
ਐਵੇਂ ਆ ਛੱਕੀ ਕਰਤਾ ਯਾਰ।
ਹਾਂ, ਦੀਪ ਕਹਿੰਦਾ ਚਿੱਟੇ। ਸਾਰੀਆਂ ਤਿਆਰੀਆਂ ਓਕੇ ਆ, ਟਰੈਕਟਰ ਵੀ ਧੋਤਾ ਤੇ ਟਰਾਲਾ ਵੀ ਕਰਤਾ ਜੀ ਸਾਫ਼ ਤੇ ਸਾਰਾ ਕੁਛ ਬਲਬ ਬੁਲਬ ਜਗਦੇ ਕਰਤੇ ਆ। ਠੀਕ ਆ, ਆਹ ਹਵਾ ਜਾਣ ਤੋਂ ਥੋੜ੍ਹੀ ਤਾਂਹ ਚੱਕਤੀ ਆ ਤਰਪਾਲ ਵੀ ਹਵਾ ਜਾਂਦੀ ਰਹੇ ਵਿੱਚ। ਤੇ ਸਾਰੀਆਂ ਤਿਆਰੀਆਂ ਓਕੇ ਆ। ਬਸ ਇਸ ਨਾਲ ਹੀ ਕਰਦੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਆਪਾਂ ਬਣਾਵਾਂਗੇ ਪਾਰਟ, ਠੀਕ ਆ, 1, 2, 3, ਜਿੰਨੇ ਦਿਨ ਰਵਾਂਗੇ ਓਨੇ ਦਿਨ। ਤੇ ਧਿਆਨ ਰੱਖਣਾ ਸਾਰਿਆਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਾਰੇ ਪਾਰਟ ਜ਼ਰੂਰ ਦੇਖਿਓ। ਧੰਨਵਾਦ ਜੀ।